ਹਾਂਜੀ ਵੀਰ ਜੀ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੇਰੇ YouTube channel tractor ਸੌਦਾ ਤੇ ਤੁਹਾਡਾ ਸਵਾਗਤ ਆ। ਵੀਰੋ, ਅੱਜ ਆਪਣੇ ਕੋਲ ਵੀਡੀਓ ਵਿੱਚ ਵਿਕਾਊ ਆ ਪ੍ਰੀਤ ਸੱਠ ਉਣੰਜਾ ਟਰੈਕਟਰ। ਅੱਗੇ ਵੀਡੀਓ ਵਿੱਚ ਟਰੈਕਟਰ ਦੀ ਸਾਰੀ ਡਿਟੇਲ ਦੇਵਾਂਗੇ। ਉਸ ਤੋਂ ਪਹਿਲਾਂ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਵੀਡੀਓਜ਼ ਦੀਆਂ ਨੋਟੀਫਿਕੇਸ਼ਨਸ ਮਿਲ ਸਕਣ ਸਾਰਿਆਂ ਤੋਂ ਪਹਿਲਾਂ। ਤੇ ਜੇ ਤੁਸੀਂ ਵੀ ਆਪਣੀ ਕਿਸੇ ਚੀਜ਼ ਨੂੰ ਵੇਚਣ ਵਾਸਤੇ ਚੈਨਲ ਤੇ ਐਡ ਕਰਵਾਉਣੀ ਹੋਵੇ ਤਾਂ ਅੱਠ ਦਸ ਫੋਟੋਆਂ ਤੇ ਇੱਕ ਵੀਡੀਓ ਬਣਾ ਕੇ ਸਕਰੀਨ ਤੇ ਸ਼ੋ ਹੋ ਰਹੇ WhatsApp number ਪਚਾਨਵੇਂ ਨੌਂ ਉਨੱਤੀ ਤੇਈ ਇੱਕ ਸੌ ਉਣੰਜਾ ਤੇ ਸੈਂਡ ਕਰ ਦਿਓ ਜੀ, ਤੁਹਾਡੀ ਐਡ ਆਪਣੇ ਚੈਨਲ ਤੋਂ ਕਰ ਦਿੱਤੀ ਜਾਊਗੀ। ਹੁਣ ਗੱਲ ਕਰਦੇ ਹਾਂ ਵਿਕਾਊ ਟਰੈਕਟਰ ਦੀ। ਹਾਂਜੀ ਵੀਰੋ, ਸਕਰੀਨ ਤੇ ਵੇਖ ਰਹੇ ਹੋ ਪ੍ਰੀਤ ਸੱਠ ਉਣੰਜਾ ਟਰੈਕਟਰ। ਇਹ ਟਰੈਕਟਰ ਘਰ ਦੇ ਵਿੱਚ ਵਿਕਾਊ ਆ, ਘਰ ਦੀ ਵਾਹੀ ਦਾ ਟਰੈਕਟਰ ਆ। ਬਹੁਤ ਸੋਹਣੀ ਕੰਡੀਸ਼ਨ ਆ, ਦੋ ਹਜ਼ਾਰ ਇੱਕੀ ਮਾਡਲ ਆ ਤੇ ਇੰਜਨ ਗੇਅਰ ਦਾ ਜਮਾ ਸਾਫ਼ ਪਿਆ, ਕੋਈ ਕਮੀ ਪੇਸ਼ੀ ਨਹੀਂ, ਫੁੱਲ ਗਾਰੰਟੀ ਆ। ਖਰੀਦਣ ਸਮੇਂ ਚਲਾ ਕੇ ਵਾਹ ਕੇ ਚੈੱਕ ਕਰ ਸਕਦੇ ਹੋ, ਕੋਈ ਲੀਕੇਜ ਨਹੀਂ, ਕੋਈ ਪ੍ਰੋਬਲਮ ਨਹੀਂ। ਤੇ ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਤਾਂ ਅੱਸੀ ਪੈਸੇ ਟਾਇਰ ਨੇ, ਪਾਵਰ ਸਟੀਅਰਿੰਗ ਦੇ ਨਾਲ ਆ। ਪੰਜਾਬ number, area Gurdaspur Pathankot, rate ਚਾਰ ਲੱਖ ਅੱਸੀ ਹਜ਼ਾਰ, ਮੌਕੇ ਤੇ ਮਾਨਤਾਨ ਕੀਤਾ ਜਾਊਗਾ। ਮੋਬਾਈਲ ਨੰਬਰ ਵੀਰ ਦਾ ਨੋਟ ਕਰ ਲਓ ਜੀ, ਬਾਹਠ ਅੱਠ ਇਕਤਾਲੀ ਚੁਰਾਨਵੇਂ ਦੋ ਸੌ ਬਾਹਠ, ਬਾਹਠ ਅੱਠ ਇਕਤਾਲੀ ਚੁਰਾਨਵੇਂ ਦੋ ਸੌ ਬਾਹਠ। ਇਸ ਨੰਬਰ ਤੇ ਵੀਰ ਨਾਲ ਗੱਲ ਕਰਕੇ ਟਰੈਕਟਰ ਬਾਰੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ, ਜਾ ਕੇ ਇਸ ਨੂੰ ਖਰੀਦ ਸਕਦੇ ਹੋ। ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।